ਪ੍ਰਧਾਨ ਜੀ, ਅੱਜ ਦੇ ਪ੍ਰੋਗਰਾਮ ਬਾਰੇ ਥੋੜ੍ਹੀ ਜਾਣਕਾਰੀ ਦਿਓ ਦਰਸ਼ਕਾਂ ਨੂੰ।
ਅੱਜ ਅਸੀਂ ਸਾਰੇ ਆਪਣੀ ਟੀਮ ਸਮੇਤ, ਮੇਰੇ ਨਾਲ ਰਜੇਸ਼ ਢਿੰਗੀ ਜੀ ਨੇ, ਪ੍ਰੈਸ ਸਕੱਤਰ ਸਾਡੇ, ਮੇਰੇ ਨਾਲ ਕੁਲਦੀਪ ਜੀ ਨੇ, ਦੇਵੀਗੜ੍ਹ ਦੇ ਪ੍ਰਧਾਨ ਨੇ ਜਿਹੜੇ, ਮੇਰੇ ਨਾਲ ਬਲਰਾਜ ਜੀ ਨੇ, ਸਨੌਰ, ਹਲਕਾ ਸਨੌਰ ਦੇ ਪ੍ਰਧਾਨ ਲਾਏ ਗਏ ਨੇ, ਮੇਰੇ ਨਾਲ ਸ਼ੰਟੀ ਗਿੱਲ ਜੀ ਨੇ, ਜਿਹੜੇ ਉੱਤਰ ਭਾਰਤ ਤੋਂ ਦੇਖ ਰਹੇ ਨੇ ਸਾਡੇ ਹਿੰਦੂ ਸੁਰੱਖਿਆ ਸਮਿਤੀ ਦਾ ਕੰਮ। ਅੱਜ ਅਸੀਂ ਸਾਰੇ ਇੱਥੇ ਇੱਕ ਭਾਂਖਰ ਪਿੰਡ ਦੇ ਅੰਦਰ ਮੈਡਮ ਕੁਲਵੰਤ ਕੌਰ ਜੀ ਦੇ ਨਿਵਾਸ ਸਥਾਨ ਤੇ ਇੱਕ ਲੇਡੀਜ਼ ਵਿੰਗ ਦੀ ਜਿਹੜੀ ਹੈ ਬੈਠਕ ਰੱਖੀ ਗਈ ਸੀ ਔਰ ਉਹਦੇ ਵਿੱਚ ਸਰਬਸੰਮਤੀ ਦੇ ਨਾਲ ਸਾਰੇ ਪਿੰਡ ਦੀ ਲੇਡੀਜ਼ ਦੀ ਸਲਾਹ ਮਸ਼ਵਰੇ ਦੇ ਨਾਲ ਅਸੀਂ ਕੁਲਵੰਤ ਕੌਰ ਜੀ ਨੂੰ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਸ੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਰ ਵੱਲੋਂ ਪ੍ਰਧਾਨ ਥਾਪਿਆ ਗਿਆ ਹੈਗਾ। ਇਹਨਾਂ ਨੂੰ ਹਿੰਦੂ ਸੁਰੱਖਿਆ ਸਮਿਤੀ ਦੀ ਹਿੰਦੂ ਤਖਤ ਦੀਆਂ ਜਿਹੜੀਆਂ ਪਿੰਡ ਭਾਂਖਰ ਦੀ ਗਤੀਵਿਧੀਆਂ ਚਲਾਉਣ ਲਈ ਇੱਥੇ ਸਰਬਸੰਮਤੀ ਨਾਲ ਨਿਯੁਕਤੀ ਕੀਤੀ ਗਈ ਹੈ।
ਕੀ ਕੀ ਕੰਮ ਰਹਿਣਗੇ ਜੀ ਇਹਨਾਂ ਦੇ?
ਹਿੰਦੂ ਸੁਰੱਖਿਆ ਸਮਿਤੀ ਜਿਸ ਤਰ੍ਹਾਂ ਦੇਖੋ ਜੀ, ਧਰਮ ਦੀ ਸੇਵਾ ਇਹਦੇ ਇਹ ਕੰਮ ਕਰਦੇ ਆਏ ਹਨ, ਸੋਸ਼ਲ ਕੰਮ ਹੈ, ਸਮਾਜਿਕ ਕੰਮ ਹੈ, ਧਾਰਮਿਕ ਕੰਮ ਹੈ। ਜਿੱਥੇ ਵੀ ਧਰਮ ਦੀ ਹਾਨੀ ਹੁੰਦੀ ਹੈ, ਉਹ ਸਾਡੇ ਤੱਕ ਆਵਾਜ਼ ਪਹੁੰਚਾਉਣਗੇ। ਪਿੰਡ 'ਚ ਜਿੱਥੇ ਜਿੱਥੇ ਧਰਮ ਦੀ ਕੋਈ ਬੇਅਦਬੀ ਹੁੰਦੀ ਹੈ ਜਾਂ ਕੋਈ ਕੰਮ ਨਹੀਂ ਹੋ ਰਿਹਾ, ਕਿਸੇ ਮੰਦਰ 'ਚ ਪੂਜਾ ਅਰਚਨਾ ਨਹੀਂ ਹੋ ਰਹੀ ਹੈ ਜਾਂ ਹੋਰ ਵੀ ਕਿਸੇ ਗਰੀਬ ਆਦਮੀ ਦੀ ਮਦਦ ਹੈਗੀ ਹੈ, ਕਿਸੇ ਗਰੀਬ ਲੜਕੀ ਦੀ ਸ਼ਾਦੀ ਹੈ, ਇਸ ਤਰ੍ਹਾਂ ਦੇ ਸਮਾਜਿਕ ਕੰਮ ਵੀ ਜਿਹੜੀ ਹੈ ਹਿੰਦੂ ਸੁਰੱਖਿਆ ਸਮਿਤੀ ਨੇ ਸ਼ੁਰੂ ਕੀਤੇ ਹੋਏ ਨੇ। ਔਰ ਜਿੱਥੇ ਜਿੱਥੇ ਜਿਸ ਤਰ੍ਹਾਂ ਇਹਨਾਂ ਦੇ ਪਿੰਡ 'ਚ ਜੋ ਵੀ ਰਿਕੁਆਇਰਮੈਂਟ ਹੋਏਗੀ, ਇਹ ਸਾਨੂੰ ਸਿਫਾਰਸ਼ ਕਰਨਗੇ ਅੱਗੇ। ਇਹਨਾਂ ਦੇ ਹਲਕਾ ਇੰਚਾਰਜ ਹੈ ਬਲਰਾਜ ਜੀ, ਔਰ ਉਹਨਾਂ ਦੇ ਥਰੂ ਜਿਹੜਾ ਹੈ ਸਾਡੇ ਕੋਲ ਰਿਪੋਰਟ ਆਉਣਗੀ ਔਰ ਉਸੇ ਮੁਤਾਬਕ ਅਸੀਂ ਫੈਸਲਾ ਲੈ ਕੇ ਇਹਨਾਂ ਵੱਲੋਂ ਜਿਹੜੀ ਰਿਕੁਆਇਰਮੈਂਟ ਭੇਜੀ ਜਾਏਗੀ, ਜਿਹੜੀ ਰਿਕੁਐਸਟ ਭੇਜੀ ਜਾਏਗੀ, ਉਹਨਾਂ ਤੇ ਕਾਰਵਾਈ ਕਰਾਂਗੇ।
ਅੱਜ ਜੋ ਪ੍ਰੋਗਰਾਮ ਪਿੰਡ ਭਾਖਰ 'ਚ ਉਲੀਕਿਆ ਗਿਆ ਸੀ ਹਿੰਦੂ ਸੁਰੱਖਿਆ ਸਮਿਤੀ ਵੱਲੋਂ, ਸਾਡੇ ਰਾਸ਼ਟਰੀ ਪ੍ਰਮੁੱਖ ਰਾਜੇਸ਼ ਖੈਰ ਜੀ ਦੀ ਰਹਿਨੁਮਾਈ 'ਚ ਬੀਬੀ ਕੁਲਵੰਤ ਕੌਰ ਨੂੰ ਪਿੰਡ ਭਾਖਰ ਦਾ ਸਰਬਸੰਮਤੀ ਨਾਲ ਮਾਤਾ ਦੇ ਮੰਦਰ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਪ੍ਰਧਾਨ ਥਾਪਿਆ ਗਿਆ। ਇਹਨਾਂ ਨੂੰ ਜੋ ਵੀ ਸਾਡੀ ਗਤੀਵਿਧੀਆਂ ਹੋਣਗੀਆਂ, ਬੀਬੀ ਸਾਨੂੰ ਇਹ ਰਿਪੋਰਟ ਕਰੇਗੀ ਅਤੇ ਜੋ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਬਾਰੇ ਅਤੇ ਕੋਈ ਵੀ ਸਮਾਜਿਕ ਕੰਮ ਹੈਗਾ, ਉਹ ਸਾਡੇ ਤੱਕ ਪਹੁੰਚਾਏ, ਦੱਸੇਗੀ। ਜੋ ਕੋਈ ਕੰਮ ਹੈਗਾ ਕਿਸੇ ਗਰੀਬ ਬੰਦੇ ਦਾ ਜਾਂ ਲੇਡੀਜ਼ ਜਾਂ ਕੋਈ ਸਰਕਾਰੀ ਦਰਬਾਰੇ ਜਾਂ ਕੋਈ ਕੰਮ ਹੈਗਾ, ਜੋ ਵੀ ਹੋਏਗਾ ਸਾਡੇ ਲਾਇਕ, ਉਹ ਅਸੀਂ ਜ਼ਰੂਰ ਇਹਨਾਂ ਦੀ ਆਵਾਜ਼ ਉਠਾਵਾਂਗੇ ਅੱਗੇ ਤੇ ਪ੍ਰਧਾਨ ਤੱਕ ਪਹੁੰਚਾਵਾਂਗੇ ਜਾਂ ਤੇ ਸਰਕਾਰ ਦੁਆਰੇ ਵੀ ਪਹੁੰਚਾਵਾਂਗੇ। ਔਰ ਜੋ ਬੀਬੀਆਂ ਸਾਨੂੰ ਸਰਬਸੰਮਤੀ ਨਾਲ ਜੇ ਬੀਬੀ ਪ੍ਰਧਾਨ ਕੌਰ ਨੂੰ ਬਣਾਇਆ ਹੋਇਆ, ਅੱਗੇ ਪ੍ਰਚਾਰ ਪ੍ਰਸਾਰ ਹਲਕੇ 'ਚ ਕਰਨਗੀਆਂ ਅਤੇ ਸਮਿਤੀ ਵੱਲੋਂ ਉਹਨਾਂ ਦਾ ਅਸੀਂ ਅੱਗੇ ਆਉਣ ਦੇ ਇਹਨਾਂ ਨੂੰ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਮਾਤਾ।
ਧੰਨਵਾਦ ਕਰਦੇ ਹਾਂ ਜੀ, ਸਾਡੇ ਹਿੰਦੂ ਕਾਲੀ ਮਾਤਾ ਮੰਦਰ ਤੋਂ ਪ੍ਰਧਾਨ ਜੀ ਪਹੁੰਚੇ ਹੈ, ਤੇ ਜੀ ਪਹੁੰਚੇ ਹੈ, ਕੁਲਦੀਪ ਜੀ ਪਹੁੰਚੇ ਹੈ, ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਤੇ ਮੈਂ ਆਪਣੇ ਸਮੂਹ ਮੈਂਬਰਾਂ ਦਾ, ਜਿਨ੍ਹਾਂ ਨੇ ਮੈਨੂੰ ਆਪਣੇ ਪਿੰਡ ਭਾਂਖਰ ਦਾ ਪ੍ਰਧਾਨ ਬਣਨ ਦਾ ਮੌਕਾ ਦਿੱਤਾ ਹੈ, ਮੈਂ ਇਸ ਮੌਕੇ ਤੇ ਬਹੁਤ ਇਹਨਾਂ ਦਾ ਧੰਨਵਾਦ ਕਰਦੀ ਹਾਂ।
ਸਭ ਤੋਂ ਪਹਿਲਾਂ ਮੈਂ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਪਿੰਡ ਭਾਖਰ ਦੀ, ਜਿਹੜੇ ਅੱਜ ਸਾਡੇ ਮਾਤਾ ਸਮਾਨ ਮੇਰੇ ਬੀਬੀ ਕੀ ਨਾਮ ਸੀ, ਕੁਲਵੰਤ ਕੌਰ ਜੀ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ, ਸਾਰੇ ਸਮੂਹ ਪਿੰਡ ਦੀ ਪੰਚਾਇਤ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਜੋ ਹਿੰਦੂ ਸੁਰੱਖਿਆ ਸਮਿਤੀ ਆ, ਅੱਜ ਬਹੁਤ ਵਿਸਤਾਰ ਨਾਲ ਕੰਮ ਕਰ ਰਹੀ ਆ, ਬਹੁਤ ਵਿਸਤਾਰ ਨਾਲ ਅੱਗੇ ਵਧ ਰਹੀ ਆ। ਮੈਂ ਵਧਾਈ ਦੇਣਾ ਚਾਹੁੰਦਾ ਮੇਰੇ ਵੀਰ ਬਲਰਾਜ ਜੀ ਨੂੰ ਅਤੇ ਮੇਰੇ ਵੀਰ ਕੁਲਦੀਪ ਜੀ ਨੂੰ ਅਤੇ ਮੇਰੇ ਵੀਰ ਢਿੰਗੀ ਸਾਹਿਬ ਨੂੰ, ਕਿਉਂਕਿ ਇਹ ਜੀ ਤੋੜ ਮਿਹਨਤ ਕਰ ਰਹੇ ਨੇ। ਮੈਂ ਵਿਸ਼ਵਾਸ ਦਿਵਾਉਣਾ ਆਪਣੇ ਵੱਡੇ ਵੀਰ ਸ਼੍ਰੀ ਰਾਜੇਸ਼ ਕੇਹਰ ਜੀ, ਹਿੰਦੂ ਸੁਰੱਖਿਆ ਸਮਿਤੀ ਦੇ ਜੋ ਪ੍ਰਧਾਨ ਨੇ ਅਤੇ ਉੱਤਰ ਭਾਰਤ ਵੱਲੋਂ ਮੈਂ ਆਪ ਖੁਦ ਨੂੰ ਵਿਸ਼ਵਾਸ ਦਿਵਾਉਣਾ, ਜੋ ਵੀ ਕੋਈ ਕੰਮ ਹੋਊਗਾ ਪਹਿਲ ਆਧਾਰ 'ਤੇ ਇਹਨਾਂ ਦੇ ਕੰਮਾਂ ਦੀ ਲੈ ਜਾਣਗੇ। ਹੋਰ ਇਹੀ ਕਹਿੰਦਾ ਹੋਇਆ ਸਭ ਨੂੰ ਧੰਨਵਾਦ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਮੈਂ ਭਾਖਰ ਪਿੰਡ ਦਾ ਵਸਨੀਕ ਹਾਂ ਜੀ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਾਤਾ ਦੀ ਜੀ। ਮੈਂ ਇਹਨਾਂ ਦੇ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਡੇ ਪਿੰਡ ਦੀ ਮਾਤਾ ਨੂੰ ਐਡੀ ਵੱਡੀ ਸੇਵਾ ਦੇਣ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਮਾਤਾ ਜੀ ਦੇ ਨਾਲ ਮੋਢਾ ਜੋੜ ਕੇ ਖੜਾਂਗੇ। ਜੋ ਵੀ ਭਾਖਰ ਪਿੰਡ ਦੇ ਵਿੱਚ ਜਾਂ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਗਰੀਬ ਲੋੜਵੰਦ ਨੂੰ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਲੋੜ ਹੋਈ, ਅਸੀਂ ਉਹਨਾਂ ਨਾਲ ਉਹਨਾਂ ਦੀ ਮਦਦ ਕਰਾਂਗੇ। ਜਾਂ ਕਿਤੇ ਵੀ ਕੋਈ ਬੇਅਦਬੀ ਹੁੰਦੀ ਹੈ ਕਿਸੇ ਵੀ ਧਰਮ ਦੀ, ਤਾਂ ਉਹ ਬੇਅਦਬੀ ਅਸੀਂ ਰੋਕਾਂਗੇ ਤੇ ਪ੍ਰਧਾਨ ਜੀ ਨੂੰ ਉਹਦੀ ਅਸੀਂ ਸੂਚਨਾ ਕਰਾਂਗੇ। ਪਿੰਡ ਭਾਖਰ ਚਾਹੇ ਕਿਤੇ ਵੀ ਸਨੌਰ ਏਰੀਏ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਨਸ਼ਾ ਹੁੰਦਾ ਹੈ, ਮੈਂ ਉਹਦਾ ਵਿਰੋਧ ਕਰਾਂਗਾ। ਠੀਕ ਹੈ ਜੀ, ਮੈਂ ਮਾਤਾ ਜੀ ਨਾਲ, ਪ੍ਰਧਾਨ ਜੀ ਦੇ ਨਾਲ ਮੋਢੇ ਮਿਲ ਕੇ ਅਸੀਂ ਨਸ਼ੇ ਦਾ ਬਿਲਕੁਲ ਵਿਰੋਧ ਕਰਾਂਗੇ। ਵੈਸੇ ਸਾਡਾ ਭਾਖਰ ਇਸ ਟਾਈਮ ਨਸ਼ੇ ਤੋਂ ਬਹੁਤ ਘੱਟ ਹੈਗਾ, ਵੀ ਨਸ਼ਾ ਨਹੀਂ ਹੈਗਾ। ਅਸੀਂ ਫਿਰ ਵੀ ਜੇ ਉਹ ਵੀ ਕੋਈ ਨਸ਼ਾ ਕਰਦਾ ਹੈ, ਉਹਨੂੰ ਅਸੀਂ, ਚਾਹੇ ਉਹ ਹਿੰਦੂ ਦਾ ਹੈ, ਚਾਹੇ ਸਿੱਖ ਦਾ ਹੈ, ਚਾਹੇ ਈਸਾਈ, ਉਸ ਨੂੰ ਉਹਦੇ ਧਰਮ ਨਾਲ ਜੋੜਾਂਗੇ ਤੇ ਉਹਨੂੰ ਅਸੀਂ ਨਸ਼ੇ ਤੋਂ ਦੂਰ ਕਰਾਂਗੇ ਤੇ ਉਹਦੇ ਪਰਿਵਾਰ ਦੀ ਜੋ ਹੋ ਸਕੇ ਉਹ ਮਦਦ ਕਰਾਂਗੇ।